ਹਾਂਜੀ, ਮੇਰੇ ਵੱਲੋਂ ਮੇਰੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਨਿੱਘੀ ਸਤਿ ਸ੍ਰੀ ਅਕਾਲ ਜੀ। ਔਰ ਸਵਾਗਤ ਹੈ ਜੀ ਤੁਹਾਡਾ ਆਪਣੇ ਇਸ ਚੈਨਲ ਤੇ। ਔਰ ਅੱਜ ਮੈਂ ਤੁਹਾਡੇ ਲਈ ਇੱਕ ਸਪੈਸ਼ਲ ਗੀਤ ਲੈ ਕੇ ਆਈ ਹਾਂ, ਕਿਉਂਕਿ ਜਿਵੇਂ ਤੁਸੀਂ ਸਾਰੇ ਜਾਣਦੇ ਹੋ ਕਿ ਅੱਜ ਮਦਰਸ ਡੇ ਹੈ, ਯਾਨੀ ਕਿ ਮਾਂ ਦਾ ਦਿਨ ਹੈ। ਵੈਸੇ ਤੇ ਮਾਂ ਨੂੰ ਕਿਸੇ ਵੀ ਦਿਨ ਦੀ ਲੋੜ ਨਹੀਂ ਹੁੰਦੀ, ਕਿਉਂਕਿ ਹਰ ਘੜੀ ਹਰ ਪਲ ਆਪਣੀਆਂ ਮਾਵਾਂ ਦਾ ਹੁੰਦਾ ਹੈ। ਆਪਾਂ ਆਪਣੀ ਮਾਂ ਦਾ ਦੇਣ ਕਦੇ ਵੀ ਨਹੀਂ ਦੇ ਸਕਦੇ, ਪਰ ਫਿਰ ਵੀ ਚਲੋ ਨਵੀਂ ਪੀੜ੍ਹੀ ਇਸ ਦਿਨ ਨੂੰ ਮਨਾਉਂਦੀ ਹੈ ਔਰ ਇਸ ਦੇ ਮੁਤਾਬਿਕ ਮੈਂ ਤੁਹਾਡੇ ਸਾਹਮਣੇ ਗੀਤ ਲੈ ਕੇ ਹਾਜ਼ਰ ਹੋਈ ਹਾਂ। ਲਓ ਜੀ, ਆਪਾਂ ਸ਼ੁਰੂ ਕਰਦੇ ਹਾਂ ਗੀਤ। ਠੰਡੀ ਬੋਹੜ ਦੀ ਛਾਂ ਵਰਗਾ, ਠੰਡੀ ਬੋਹੜ ਦੀ ਛਾਂ ਵਰਗਾ, ਰਿਸ਼ਤੇ ਨੇ ਲੱਖਾਂ ਜੱਗ ਤੇ, ਕੋਈ ਰਿਸ਼ਤਾ ਨਹੀਂ ਮਾਂ ਵਰਗਾ। ਰਿਸ਼ਤੇ ਨੇ ਲੱਖਾਂ ਜੱਗ ਤੇ, ਕੋਈ ਰਿਸ਼ਤਾ ਨਹੀਂ ਮਾਂ ਵਰਗਾ। ਵਾਂਗ ਸੁਰਗਾਂ ਦੇ ਥਾਂ ਹੋਵੇ, ਵਾਂਗ ਸੁਰਗਾਂ ਦੇ ਥਾਂ ਹੋਵੇ, ਉਸ ਘਰ ਰੱਬ ਵਸਦਾ ਜਿਸ ਘਰ ਵਿੱਚ ਮਾਂ ਹੋਵੇ। ਉਸ ਘਰ ਰੱਬ ਵਸਦਾ ਜਿਸ ਘਰ ਵਿੱਚ ਮਾਂ ਹੋਵੇ। ਕਦੇ ਸੋਨੇ ਦੇ ਵੀ ਤੁਲ ਨਾ ਮਿਲੇ, ਕਦੇ ਸੋਨੇ ਦੇ ਵੀ ਤੁਲ ਨਾ ਮਿਲੇ, ਮਾਂ ਦਾ ਪਿਆਰ ਕਿਧਰੇ ਸਾਰੇ ਜੱਗ ਵਿੱਚੋਂ ਮੁੱਲ ਨਾ ਮਿਲੇ। ਮਾਂ ਦਾ ਪਿਆਰ ਕਿਧਰੇ ਸਾਰੇ ਜੱਗ ਵਿੱਚੋਂ ਮੁੱਲ ਨਾ ਮਿਲੇ। ਮਾਂ ਸ਼ਬਦ ਪਿਆਰਾ ਏ, ਮਾਂ ਸ਼ਬਦ ਪਿਆਰਾ ਏ, ਮਾਂ ਦੂਜਾ ਨਾਂ ਰੱਬ ਦਾ, ਰੱਬ ਵਰਗਾ ਸਹਾਰਾ ਏ। ਮਾਂ ਦੂਜਾ ਨਾਂ ਰੱਬ ਦਾ, ਰੱਬ ਵਰਗਾ ਸਹਾਰਾ ਏ। ਧਨ ਦੌਲਤਾਂ ਦੀ ਲੋੜ ਕੋਈ ਨਾ, ਧਨ ਦੌਲਤਾਂ ਦੀ ਲੋੜ ਕੋਈ ਨਾ, ਮਾਂ ਦੀ ਅਸੀਸ ਮਿਲ ਜਾਏ ਸੱਚ ਸਾਗਰਾਂ ਦੀ ਲੋੜ ਕੋਈ ਨਾ। ਮਾਂ ਦੀ ਅਸੀਸ ਮਿਲ ਜਾਏ ਸੱਚ ਸਾਗਰਾਂ ਦੀ ਲੋੜ ਕੋਈ ਨਾ।
ਉਹ ਬੱਚੇ ਰੋਂਦੇ ਨੇ, ਉਹ ਬੱਚੇ ਰੋਂਦੇ ਨੇ, ਜਿਸ ਘਰ ਮਾਂ ਹੈ ਨਹੀਂ ਟੁੱਕ ਕਾਂ ਖੋਹ ਲੈਂਦੇ ਨੇ। ਜਿਸ ਘਰ ਮਾਂ ਹੈ ਨਹੀਂ ਟੁੱਕ ਕਾਂ ਖੋਹ ਲੈਂਦੇ ਨੇ। ਟਾਹਣੇ ਸੁੱਕ ਜਾਂਦੇ ਨੇ, ਟਾਹਣੇ ਸੁੱਕ ਜਾਂਦੇ ਨੇ, ਮਾਂ ਜਦ ਤੁਰ ਜਾਂਦੀ ਪੇਕੇ ਮੁੱਕ ਜਾਂਦੇ ਨੇ। ਮਾਂ ਜਦ ਤੁਰ ਜਾਂਦੀ ਪੇਕੇ ਮੁੱਕ ਜਾਂਦੇ ਨੇ। ਠੰਡੀ ਬੋਹੜ ਦੀ ਛਾਂ ਵਰਗਾ, ਠੰਡੀ ਬੋਹੜ ਦੀ ਛਾਂ ਵਰਗਾ, ਰਿਸ਼ਤੇ ਨੇ ਲੱਖਾਂ ਜੱਗ ਤੇ ਕੋਈ ਰਿਸ਼ਤਾ ਨਹੀਂ ਮਾਂ ਵਰਗਾ। ਰਿਸ਼ਤੇ ਨੇ ਲੱਖਾਂ ਜੱਗ ਤੇ ਕੋਈ ਰਿਸ਼ਤਾ ਨਹੀਂ ਮਾਂ ਵਰਗਾ, ਕੋਈ ਰਿਸ਼ਤਾ ਨਹੀਂ ਮਾਂ ਵਰਗਾ।